ਬਹੁਤੁ ਸਿਆਣਪ ਜਮ ਕਾ ਭਉ ਬਿਆਪੈ। ਕਹਿਣ ਦਾ ਮਤਲਬ ਸਿਆਣਪ ਹੋਰ ਚੀਜ਼ ਹੈ, ਚਲਾਕੀ ਔਰ ਸਿਆਣਪ 'ਚ ਫਰਕ ਹੁੰਦਾ ਹੈ। ਬਾਹਰੀ ਡਿਗਰੀਆਂ ਠੀਕ ਹੈ, ਮੁਬਾਰਕ ਹੈ, ਵਧੀਆ ਜੋਬ ਮਿਲਦੀ ਹੈ, ਪੈਸਾ ਕੋਈ ਕਮਾਉਂਦਾ ਹੈ, ਨੌਲੇਜ ਵੀ ਹੁੰਦੀ ਹੈ ਸੰਸਾਰ ਦੀ, ਮੁਬਾਰਕ ਹੈ। ਪਰ ਇਹ ਜਿਹੜੀਆਂ ਚਤੁਰਾਈਆਂ ਨਾ, ਸਿਆਣਪਾਂ ਹੋਣ, ਇਹਨਾਂ ਨਾਲ ਜਮਾਂ ਦੇ ਡਰ ਤੋਂ ਨਹੀਂ ਬਚਿਆ ਜਾ ਸਕਦਾ। ਚਲਾਕ ਨਹੀਂ ਹੁੰਦੇ ਜਿਹੜੇ ਚਲਾਕ ਲੋਕ, ਉਹਨਾਂ ਨੂੰ ਇਹ ਡਰ ਲੱਗਦਾ ਹੈ ਜ਼ਿਆਦਾ। ਜਿੰਨੇ ਚਲਾਕ ਹੋਣਗੇ, ਸਭ ਤੋਂ ਜ਼ਿਆਦਾ ਡਰਨਗੇ। ਕਹਿਣ ਦਾ ਮਤਲਬ ਸਿਆਣਪ ਹੋਰ ਚੀਜ਼ ਹੈ, ਚਲਾਕੀ ਔਰ ਸਿਆਣਪ 'ਚ ਫਰਕ ਹੁੰਦਾ ਹੈ। ਬਹੁਤੁ ਸਿਆਣਪ ਜਮ ਕਾ ਭਉ ਬਿਆਪੈ, ਇਹਨੂੰ ਭਾਉ ਨਹੀਂ ਪੜ੍ਹਨਾ, ਇਹਨੂੰ ਭਉ ਬੋਲਣਾ, ਭਉ ਬਿਆਪੈ। ਅਨਿਕ ਜਤਨ ਕਰ ਤ੍ਰਿਸ਼ਨ ਨਾ ਧਰਾਪੈ। ਅਨੇਕਾਂ ਯਤਨ ਕਰਕੇ ਵੀ ਤ੍ਰਿਸ਼ਨਾ ਰੱਜਦੀ ਨਹੀਂ, ਤ੍ਰਿਪਤੀ ਨਹੀਂ ਹੁੰਦੀ ਜੀ, ਸੰਤੋਖ ਨਹੀਂ ਆਉਂਦਾ, ਖੁਆਇਸ਼ਾਂ ਨਹੀਂ ਪੂਰੀਆਂ ਹੁੰਦੀਆਂ, ਅੰਦਰੋਂ ਖੁਆਇਸ਼ਾਂ ਨਹੀਂ ਪੂਰੀਆਂ ਹੁੰਦੀਆਂ। ਭੇਖ ਅਨੇਕ ਅਗਨ ਨਹੀਂ ਬੁਝੈ, ਇਹਨੂੰ ਬੁੱਝੈ ਨਹੀਂ ਪੜ੍ਹਨਾ, ਇਹਨੂੰ ਬੁਝੈ ਪੋਲਾ। ਮਾਇਆ ਤੇ ਹੈ ਹੀ ਅੱਗ ਵਰਗੀ ਭਾਈ। ਅਗਨ ਨਹੀਂ ਬੁਝੈ, ਭੇਖ ਅਨੇਕ ਅਗਨ ਨਹੀਂ ਬੁਝੈ, ਸੱਚਮੁੱਚ ਅੱਗ ਵਰਗੀ ਹੈ ਮਾਇਆ। ਸਾਡਾ ਵੀ ਇਹ ਹਾਲ ਹੈ, ਕਦੇ ਕਿਸੇ ਕੋਲ ਚੱਲ ਗਏ, ਅੱਗ ਫੇਰ ਨਹੀਂ ਬੁਝ ਸਕਦੀ ਭਾਈ। ਭੇਖ ਅਨੇਕ ਅਗਨ ਨਹੀਂ ਬੁਝੈ, ਕੋਟ ਉਪਾਵ ਦਰਗਾਹ ਨਹੀਂ ਸਿਝੈ। ਕਰੋੜਾਂ ਉਪਾਵ ਕਰਨ ਦੇ ਨਾਲ ਵੀ ਨਾ ਉਸ ਵਾਹਿਗੁਰੂ ਜੀ ਦੀ ਦਰਗਾਹ ਵਿੱਚ ਕਾਮਯਾਬੀ ਨਹੀਂ। ਫਿਰ ਇਹ ਅਵਸਥਾ ਨਹੀਂ ਬਣਦੀ, ਅਚਰ ਚਰੈਤਾ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ। ਇਹ ਅਵਸਥਾ ਨਹੀਂ ਬਣਦੀ। ਕਰੋੜਾਂ ਉਪਾਵ ਕਰਨ ਦੇ ਨਾਲ ਵੀ ਉਸ ਵਾਹਿਗੁਰੂ ਦੀ ਦਰਗਾਹ ਵਿੱਚ ਕਾਮਯਾਬ ਨਹੀਂ ਹੁੰਦਾ ਉਹ ਬੰਦਾ, ਜਿਹੜੇ ਭੇਖ ਅਨੇਕ ਅਗਨ ਨਹੀਂ ਬੁਝੈ, ਕਾਮਯਾਬ ਨਹੀਂ ਹੁੰਦਾ। ਛੂਟਸ ਨਾਹੀ ਊਭ ਪਇਆਲ। ਊਭ ਦਾ ਅਰਥ ਹੁੰਦਾ ਜੀ ਅਸਮਾਨ। ਕੋਈ ਅਸਮਾਨ ਤੇ ਚੜ੍ਹ ਜਾਏ, ਕੋਈ ਕਿਤੇ ਜਾਏ, ਹਉਮੈ ਤੋਂ ਨਹੀਂ ਛੁੱਟ ਸਕਦਾ। ਭਾਵੇਂ ਪਾਤਾਲ 'ਚ ਗੁਫਾ ਬਣਾ ਲਵੇ ਆਪਣੀ, ਜਿੱਥੇ ਮਰਜ਼ੀ ਜਾਏ, ਹਉਮੈ ਤੋਂ ਨਹੀਂ ਛੁੱਟ ਸਕਦਾ। ਮੋਹ ਵਿਆਪੈ ਮਾਇਆ ਜਾਲ, ਇਹਨੂੰ ਮੋਹ ਪੜ੍ਹਨਾ, ਜਿਹਨੂੰ ਮੋਹੇ ਨਹੀਂ ਪੜ੍ਹਨਾ। ਸਿਹਾਰੀ ਲੱਗੀ ਹੈ ਨਾ, ਇਹਨੂੰ ਮੋਹੇ ਨਹੀਂ ਪੜ੍ਹਨਾ, ਇਹਨੂੰ ਪੜ੍ਹਨਾ ਮੋਹ ਵਿਆਪੈ। ਵਿਆਪੈ ਲਿਖਿਆ ਨਾ ਅੱਗੇ, ਵਿਆਪੈ ਮਾਇਆ ਜਾਲ। ਮੋਹ ਜਿਹੜੀ ਹਾਹੇ ਦੀ ਸਿਹਾਰੀ ਹੈ ਨਾ, ਮੋਹ ਮਾਇਆ ਤੋਂ ਨਹੀਂ ਬਚ ਸਕਦਾ, ਮਤਲਬ ਮੋਹ ਦੇ ਜੰਜਾਲ ਚਿੰਬੜੇ ਰਹਿੰਦੇ ਨੇ ਏਦਾਂ। ਛੂਟਸ ਨਾਹੀ ਊਭ ਪਇਆਲ। ਮੋਹ ਵਿਆਪੈ ਮਾਇਆ ਜਾਲ, ਅਵਰ ਕਰਤੂਤ ਸਗਲੀ ਜਮ ਡਾਨੈ। ਹੋਰ ਜਿੰਨੀਆਂ ਵੀ ਕਰਤੂਤਾਂ ਹਨ, ਜਮ ਡੰਡ ਲਾਉਂਦਾ ਉਹਨਾਂ ਨੂੰ, ਜਿੰਨੀਆਂ ਵੀ ਕਰਤੂਤਾਂ ਨੇ। ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾ ਗਾਤੀ ਲੂਟੈ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ।
ਗੋਬਿੰਦ ਭਜਨ ਬਿਨ, ਇੱਥੇ ਵਿਸ਼ਰਾਮ ਲਾਓ ਜੀ, ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੈ। ਜਿਸ ਤੇ ਕਿਰਪਾ ਹੋ ਗਈ ਨਾ, ਗੋਬਿੰਦ ਦੇ ਸਿਮਰਨ ਤੋਂ ਬਿਨਾ, ਗੋਬਿੰਦ ਜਿੱਥੇ ਪ੍ਰਭ ਆਇਆ ਹੈ, ਏਦਾਂ ਹੀ ਗੋਬਿੰਦ, ਗੋਬਿੰਦ, ਬਿੰਦ ਹੁੰਦਾ ਪਾਲਣ ਵਾਲਾ, ਗੋ ਦਾ ਅਰਥ ਹੁੰਦਾ ਧਰਤੀ, ਸ੍ਰਿਸ਼ਟੀ। ਇਸ ਸ੍ਰਿਸ਼ਟੀ ਨੂੰ ਪਾਲਣ ਵਾਲਾ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਜੀ, ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੈ। ਗੋਬਿੰਦ ਦੇ ਸਿਮਰਨ ਤੋਂ ਬਿਨਾ, ਪ੍ਰਭੂ ਦੇ ਸਿਮਰਨ ਤੋਂ ਬਿਨਾ, ਵਾਹਿਗੁਰੂ ਜੀ ਦੇ ਸਿਮਰਨ ਤੋਂ ਬਿਨਾ ਉਹ ਕਿਸੇ ਚੀਜ਼ ਨੂੰ ਤਿਲ ਜਿੰਨਾ ਵੀ ਨਹੀਂ ਮੰਨਦਾ। ਮਾਲਕ ਦੀ ਬੰਦਗੀ ਤੋਂ ਬਿਨਾ ਕਿਸੇ ਨੂੰ ਨਹੀਂ ਮੰਨਦਾ। ਕੋਈ ਕਿੰਨੇ ਕਰਮ ਕਾਂਡ ਕਰੇ, ਮੁਬਾਰਕ ਹੈ, ਕਰੇ, ਉਹ ਕਿਸੇ ਨੂੰ ਨਹੀਂ ਮੰਨਦਾ। ਓਨਲੀ ਸ਼ਬਦ ਗੁਰੂ, ਓਨਲੀ ਗੁਰਬਾਣੀ, ਅਕਾਲ ਪੁਰਖ ਵਾਹਿਗੁਰੂ ਜੀ ਸੱਚੇ ਪਾਤਸ਼ਾਹ। ਹਰ ਕਾ ਨਾਮ ਜਪਤ ਦੁਖ ਜਾਏ। ਇੱਕੋ ਇੱਕ ਗੁਰਬਾਣੀ ਹੈ, ਨਾਮ ਹੈ, ਸ਼ਬਦ ਹੈ, ਗਿਆਨ ਹੈ, ਵਾਹਿਗੁਰੂ ਜੀ ਦਾ ਨਾਮ ਹੈ, ਜਿਹਨੂੰ ਜਪਣ ਨਾਲ ਸਾਰਾ ਦੁੱਖ ਦੂਰ ਹੋ ਜਾਂਦਾ ਹੈ। ਜ਼ਿੰਦਗੀ ਦੀ ਤੰਗੀ, ਸਭ ਕੁਝ ਦੂਰ ਹੋ ਜਾਂਦਾ ਹੈ। ਨਾਨਕ ਬੋਲੇ ਸਹਿਜ ਸੁਭਾਇ। ਜਿਹੜਾ ਸਹਿਜ ਸੁਭਾਅ ਮਾਲਕ ਦਾ ਨਾਮ ਜਪਦਾ ਹੈ ਜੀ। ਸਹਿਜ ਸੁਭਾਅ ਪਤਾ ਕੀ ਹੁੰਦਾ ਹੈ? ਸਹਿਜ ਸੁਭਾਅ ਜੋ ਸਾਡੇ ਸੁਭਾਅ 'ਚ ਆ ਗਿਆ, ਜੋ ਕੁਝ ਵੀ ਸਾਡੇ ਸੁਭਾਅ 'ਚ ਆ ਗਿਆ। ਹੁਣ ਸਵੇਰ ਤੋਂ ਲੈ ਕੇ ਕੋਈ ਨਾਟਕ ਹੀ ਵੇਖਦਾ ਹੈ, ਉਹ ਨਾਟਕ ਨਾਟਕ ਕਰਨਾ ਸਿੱਖ ਜਾਂਦਾ ਹੈ। ਉਹ ਆਪਣੀ ਮਾਂ ਨਾਲ ਵੀ ਨਾਟਕ, ਆਪਣੀ ਭੈਣਾਂ ਨਾਲ ਵੀ ਨਾਟਕ, ਆਪਣੇ ਦਾਦਾ ਜੀ ਨਾਲ ਵੀ ਨਾਟਕ, ਹੈਂ ਜੀ, ਆਪਣੇ ਰਿਸ਼ਤੇਦਾਰਾਂ ਨਾਲ ਵੀ ਨਾਟਕ, ਨਾਟਕ ਹੀ ਨਾਟਕ ਚੱਲਣ ਲੱਗ ਪਿਆ, ਇੱਥੇ ਤੱਕ ਗੁਰੂ ਨਾਲ ਵੀ ਨਾਟਕ ਹੀ ਕਰਦਾ ਹੈ। ਆਪਣੇ ਪਤੀ ਨਾਲ ਵੀ ਨਾਟਕ, ਆਪਣੇ ਬੱਚਿਆਂ ਨਾਲ ਵੀ ਨਾਟਕ, ਆਪਣੀ ਧੀਆਂ ਨਾਲ ਵੀ ਨਾਟਕ, ਗੁਰੂ ਨਾਲ ਵੀ ਨਾਟਕ ਹੀ ਕਰਦੀ ਹੈ। ਆਪਣੀ ਪਤਨੀ ਨਾਲ ਨਾਟਕ, ਆਪਣੇ ਬੱਚਿਆਂ ਨਾਲ ਨਾਟਕ, ਆਪਣੇ ਰਿਸ਼ਤੇਦਾਰਾਂ ਨਾਲ ਨਾਟਕ, ਗੁਰੂ ਨਾਲ ਵੀ ਨਾਟਕ ਹੀ ਕਰਦਾ ਹੈ। ਸਹਿਜ ਸੁਭਾਅ ਜਿਹੜਾ ਤੁਹਾਡੇ ਸੁਭਾਅ ਵਿੱਚ ਆ ਗਿਆ, ਭਾਵ ਸੁਭਾਅ 'ਚ ਬੰਦਗੀ ਆ ਗਈ। ਬੰਦਗੀ ਕੇਵਲ ਜ਼ੁਬਾਨ ਤੋਂ ਨਹੀਂ ਬੋਲਿਆ, ਅੰਦਰ ਚੱਲ ਗਿਆ, ਅੰਦਰ। ਕਈ ਜ਼ੁਬਾਨ ਤੋਂ ਹੀ ਬੋਲੀ ਜਾਂਦੇ ਨੇ। ਜਿਸ ਦਿਨ ਅੰਦਰ ਚੱਲ ਗਿਆ, ਸਿਮਰਨ ਕੀਤਾ, ਸ਼ਬਦ ਅੰਦਰ ਚੱਲ ਗਿਆ, ਉਹ ਸਹਿਜ ਸੁਭਾਅ, ਉਹ ਸਾਡੇ ਸੁਭਾਅ ਵਿੱਚ ਆ ਗਿਆ। ਪ੍ਰੇਮ ਸਾਡੇ ਸੁਭਾਅ ਵਿੱਚ ਆ ਗਿਆ, ਪਿਆਰ ਸਾਡੇ ਸੁਭਾਅ ਵਿੱਚ ਆ ਗਿਆ, ਗੁਰੂ ਕੀ ਬਾਣੀ ਸਾਡੇ ਸੁਭਾਅ ਵਿੱਚ ਆ ਗਈ। ਹਰ ਕਾ ਨਾਮ ਜਪਤ ਦੁਖ ਜਾਏ, ਫਿਰ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਨਾਨਕ ਬੋਲੇ ਸਹਿਜ ਸੁਭਾਏ। ਉਹਨਾਂ ਦੇ ਸੁਭਾਅ ਵਿੱਚ ਵੀ ਫਿਰ ਬੰਦਗੀ ਆ ਜਾਂਦੀ ਹੈ, ਇਬਾਦਤ ਆ।